ਤੇ ਅਸੀਂ ਸੋਚਿਆ ਕਿ ਇਹ ਸਵਾਲ ਪੁੱਛਿਆ ਜਾਵੇ। ਜਸਟ ਟੈਲ ਅਸ, ਇਹ ਆਊਟਫਿਟ ਦਾ ਕੀ ਰਾਜ਼ ਹੈ, ਕਿੱਥੋਂ ਆਈ ਹੈ? ਉੱਤੋਂ ਲੈ ਕੇ ਥੱਲੇ ਤੱਕ ਅਸੀਂ ਇੱਕ ਇੱਕ ਚੀਜ਼ ਨੋਟ ਕਰ ਰਹੇ ਹਾਂ। ਗਿੱਪੀ ਵੀਰੇ, ਇਹਦੇ ਬਾਰੇ ਜ਼ਰਾ ਥੋੜਾ ਜਿਹਾ ਐਕਸਪਲੇਨੇਸ਼ਨ ਦਿੱਤਾ ਜਾਵੇ।
ਪੋਲੀਟੀਕਲ ਪਾਰਟੀ ਕੋਈ ਜੁਆਇਨ ਨਹੀਂ ਕੀਤੀ ਹੈਗੀ, ਵੈਸੇ ਹੀ ਆ, ਵੈਸੇ ਹੀ ਆ।
ਨਹੀਂ ਭਾਜੀ, ਇਹਦੇ 'ਚ ਨਾ
ਉੱਦਾਂ ਹੀ ਵੋਟਾਂ ਦਾ ਮਾਹੌਲ ਚੱਲ ਰਿਹਾ, ਪਰ ਮੈਂ ਨਹੀਂ, ਮੈਂ ਤਾਂ ਆਪਦੇ ਲਈ ਪਾਈਆਂ ਵੀ ਮੈਂ ਵੈਸੇ ਹੀ।
ਨਹੀਂ ਨਹੀਂ ਇਹ ਗੱਲ ਇਹ ਗੱਲ ਤਾਂ ਆਈ ਕਿ ਥੋੜੇ ਦਿਨ ਪਹਿਲਾਂ ਤੁਹਾਡੇ ਯਾਦ ਹੋਣਾ, ਦਿਲਜੀਤ ਹੋਣਾ ਨੇ ਕਿਹਾ ਕਿ ਕਿਹਾ ਜਾਂਦਾ ਸੀ ਵੀ ਸਰਦਾਰ ਫੈਸ਼ਨ ਨਹੀਂ ਕਰ ਸਕਦੇ ਤੇ ਸਰਦਾਰ ਫੈਸ਼ਨ ਕਰਕੇ ਦਿਖਾਉਂਦਾ ਹੈ। ਅਸੀਂ ਇਹ ਗੱਲ ਕਰ ਰਹੇ ਸੀ ਕਿ ਤੁਹਾਨੂੰ ਵੀ ਹੁਣ ਮੈਂ ਨੋਟਿਸ ਕਰ ਰਿਹਾ, ਉਸ ਦਿਨ ਵੀ ਆਪਾਂ ਇੰਟਰਵਿਊ ਕੀਤਾ ਤਾਂ ਬਹੁਤ ਸੋਹਣੀ ਆਊਟਫਿਟ ਤੁਹਾਡੇ ਪਾਈ ਸੀ ਔਰ ਤੁਹਾਡੇ ਸ਼ੂਜ਼ ਦੀ ਵੀ ਡਿਸਕਸ਼ਨ ਹੋ ਰਹੀ ਸੀ।
ਜੀ। ਜੀ ਜੀ ਜੀ
ਇੱਕ ਇਹ ਦੌਰ ਸੀ, ਕਿਹਾ ਜਾਂਦਾ ਸੀ ਵੀ ਪੱਗ ਨਾਲ ਨਾ ਗੋਲ ਗਲੇ ਦੀ ਟੀ-ਸ਼ਰਟ ਨਾ ਪਾਓ, ਐ ਨਾ ਕਰੋ, ਵੀ ਬੜਾ ਕਲੀਸ਼ੇਡ ਜਿਹਾ ਸਿਸਟਮ ਰਿਹਾ। ਕੀ ਇਹ ਨਵੇਂ ਦੌਰ ਦੇ ਵਿੱਚ ਜਿੱਥੇ ਤੁਸੀਂ ਲੋਕ ਐਮੀ ਹੋਣੇ, ਦਿਲਜੀਤ ਹੋਣੇ, ਤੁਸੀਂ ਬਾਲੀਵੁੱਡ ਤੱਕ ਲੈ ਕੇ ਗਏ ਹੋ ਪੱਗ ਨੂੰ, ਇਹ ਉਸ ਦੌਰ ਦਾ ਫੈਸ਼ਨ ਹੈ ਜਿੱਥੇ ਸਾਰੀਆਂ ਬੰਦਿਸ਼ਾਂ ਤੋੜ ਦਿੱਤੀਆਂ ਜਾਣ, ਤਾਂ ਜ਼ਿਕਰ ਕਰ ਰਹੇ ਹਾਂ ਅਸੀਂ ਇਹਦਾ ਜ਼ਰੂਰ ਦੱਸੋ।
ਅੱਛਾ, ਨਹੀਂ ਨਹੀਂ, ਜੋ ਮੈਨੂੰ ਐ ਲੱਗਦਾ ਕਿ ਕਿਉਂ ਨਹੀਂ ਕੋਈ ਚੀਜ਼ ਕਰ ਸਕਦੇ ਹੈਗੇ, ਔਰ ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ ਦੋ ਹਜ਼ਾਰ ਪਰਸੈਂਟ ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਆ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ, ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ ਕੰਟਰੋਵਰਸੀ ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਮੈਨੂੰ ਲੱਗਦਾ। Thank you ਜੀ।
ਨਰੇਸ਼ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ
ਆਊਟਫਿਟ ਤੇ ਤਾਂ ਚਾਨਣਾ ਪਾ ਦਿਓ, ਕਿੰਨਾ ਕੁ ਮਿਹਨਤ ਲੱਗੀ, ਕਿਵੇਂ ਆਈ, ਕੀ ਕੁਛ ਹੈਗਾ ਆ। ਅਹ ਉਹ ਤੁਸੀਂ ਉਹਦਾ ਤਾਂ ਜਵਾਬ ਦਿੱਤਾ, ਮੈਂ ਤਾਂ ਬਹੁਤ ਉਹਦੇ ਤੋਂ ਪੁੱਛਿਆ ਸੀ ਕਿ ਆਊਟਫਿਟ ਦੱਸੋ ਕਿਵੇਂ ਕਿਊਰੇਟ ਕੀਤੀ ਹੈ, ਕਿਹਨੇ ਕੀਤੀ ਹੈ, ਕਿੱਥੋਂ ਬਣ ਕੇ ਆਈ ਹੈ। ਬਹੁਤ ਕਮਾਲ ਆ।
ਯਾਰ ਇਹ ਨਾ ਇਹ ਆਊਟਫਿਟ ਕਈ ਕਾਫੀ ਟਾਈਮ ਤੋਂ ਮੈਂ ਪਾਉਣ ਨੂੰ ਫਿਰਦਾ ਸੀਗਾ।
ਕਿੱਥੋਂ ਲਈ ਸੀ ਇਹ?
ਇਹ ਨਹੀਂ ਮੈਨੂੰ ਪਤਾ ਹੈਗਾ, ਇਹ ਜਿਵੇਂ ਪ੍ਰਿੰਸ ਨੇ ਦੱਸਿਆ ਨਾ ਵੀ ਉਹ ਇਹ ਡਿਪਾਰਟਮੈਂਟ ਆਪਣਾ ਹੈ ਨਹੀਂਗਾ, ਤੇ ਇਹ ਕਈ ਚੀਜ਼ਾਂ ਮੇਰੀ ਵਾਈਫ ਬਣਵਾ ਦਿੰਦੀ ਆ ਮੇਰੇ ਲਈ, ਤੇ ਉਹਨੇ ਬਣਵਾਤਾ ਸੀਗਾ ਤੇ ਮੈਨੂੰ ਸੀ, ਮੈਂ ਕਿਹਾ ਯਾਰ ਕਿਤੇ ਰਾਈਟ ਜਗ੍ਹਾ ਤੇ ਪਾ ਲਾਂਗੇ ਆਪਾਂ, ਤੇ ਉਹ ਕਿਤੇ ਫਿੱਟ ਹੀ ਨਹੀਂ ਬੈਠਿਆ। ਅੱਜ ਵੀ ਸਵੇਰੇ ਪਹਿਲਾਂ ਪੱਗ ਹੋਰ ਬੰਨੀ ਸੀ, ਹਾਂ ਮਾਹੌਲ ਜਿਹਾ ਬਣਿਆ ਨਹੀਂ, ਮੈਂ ਕਿਹਾ ਵੀ ਕੰਮ ਚੇਂਜ ਕੀਤਾ ਜਾਵੇ।
ਅੱਛਾ,
ਮੈਨੂੰ ਮੱਕੜ ਸਾਹਿਬ ਬੈਠ ਕੇ ਬੈਠੇ ਸੀ, ਮੈਂ ਕਿਹਾ ਸ਼ਾਇਦ ਇਹਨਾਂ ਨੇ ਗੱਲ ਕਹੀ ਹੋਣੀ ਆ ਵੀ ਕੋਈ ਪਾਰਟੀ ਪੂਰਟੀ ਤਾਂ ਨਹੀਂ ਜੁਆਇਨ ਕਰ ਲਈ ਹੈਗੀ।
ਨਹੀਂ ਨਹੀਂ ਨਹੀਂ, ਮੱਕੜ ਸਾਹਿਬ ਨੇ ਵੀ ਨਾ ਆ ਕੇ ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ, ਮੈਂ ਕਿਹਾ ਮੈਂ ਕਿਹਾ ਸ਼ੂਜ਼ ਦੇਖੇ, ਕਹਿੰਦੇ ਯਾਰ ਮੈਂ ਵੀ ਇਹੀ ਦੇਖਿਆ ਕਿ ਘੈਂਟ ਸ਼ੂਜ਼ ਨੇ, ਤੁਹਾਨੂੰ ਸ਼ੂਜ਼ ਬੜੇ ਪਸੰਦ ਆਏ ਤੁਹਾਡੇ।
ਇਹ ਸ਼ੂਆਂ ਵਾਲਾ ਡਿਪਾਰਟਮੈਂਟ ਸਾਡਾ ਕਾਕਾ ਜਵਾਨ ਹੋ ਗਿਆ, ਇਹ ਕੰਮ ਉਹਦਾ ਹੋਆ ਜ਼ਿਆਦੇ, ਉਹ ਆ ਉਹ ਸ਼ੂ ਜ਼ਿਆਦੇ ਸਾਡੇ ਘਰ 'ਚ ਪੂਰੇ ਟੱਬਰ ਦੇ ਬੂਟ ਉਹ ਹੀ ਚੂਜ਼ ਕਰਦਾ।
ਉਹ ਉਹਨਾਂ ਨੇ ਚੂਜ਼ ਕੀਤੇ ਤੁਹਾਡੇ ਲਈ? ਕੀ ਬਾਤ ਹੈ।
ਅ, ਨਰੇਸ਼ ਸਰ, ਸ- ਸਤਿ ਸ਼੍ਰੀ ਅਕਾਲ ਜੀ ਸਾਰਿਆਂ।